ਇਹ ਦਿਖਾਈ ਗੁੱਡੀ, ਇਹ ਕਿਹੜੀ ਡੋਰ ਆ? ਹੈਂ?
Hello guys.
ਇਹ ਤੇ ਗੱਟੂ ਦੀ ਡੋਰ ਆ।
ਆਹੋ, ਪੁਰਾਣੇ ਸਾਲ ਦਾ ਪਿਆ।
ਹੈਂ?
ਪਿਛਲੇ ਸਾਲ ਦਾ ਪਿਆ।
ਇਹ ਗੱਟੂ ਆ ਨਾ?
ਹਾਂਜੀ। ਜਾ ਇਹ।
ਇਹ ਪੁਲਿਸ ਲਾਈਨ ਤੇ ਇਹ ਪੁਲਿਸ ਤੇ ਇਹ ਹੈਗਾ ਜੇ ਗੱਟੂ। ਦਿਖਾਈ ਗੱਟੂ। ਇਹ ਗੱਟੂ ਆ ਨਾ?
ਉਹ ਹਾਂਜੀ ਭਾਜੀ, ਪਿਛਲੇ ਸਾਲ ਦਾ ਪਿਆ।
ਤੇ ਗੱਟੂ ਤੁਹਾਨੂੰ ਪਤਾ ਬੈਨ ਹੈਗਾ?
ਹਾਂਜੀ ਹਾਂਜੀ, ਉਹ ਪਿਆ ਸੀ ਡੋਣਾ, ਅਹ ਫਿਰ ਡੋਣੀ ਸੀ ਨਾ।
ਕੀ ਕਰਦੇ ਕੀ ਤੇਰੇ ਡੈਡੀ?
ਹਾਂਜੀ, ਪੁਲਿਸ 'ਚ।
ਹੈਂ?
ਪੁਲਿਸ 'ਚ।
ਕੀ ਕਰਦੇ ਤੇਰੇ ਡੈਡੀ?
ਪੁਲਿਸ ਪੁਲਿਸ ਹੀ ਹੈ।
ਅੱਛਾ, ਤੇ ਤੁਹਾਨੂੰ ਨਹੀਂ ਪਤਾ ਗੱਟੂ ਬੈਨ ਆ?
ਭਾਈ, ਪਿਛਲੇ ਸਾਲ ਦਾ ਪਿਆ ਹੈ।
ਅੱਛਾ, ਪਰ ਤੁਹਾਨੂੰ ਨਹੀਂ ਪਤਾ ਗੁੱਡੀ ਉਡਾਣੀ ਬੈਨ ਆ ਇਹਦੀ?
ਉਹ ਹਾਂਜੀ ਹਾਂਜੀ।
ਤੇ ਇਹ ਵੇਖੋ ਤੁਸੀਂ ਪੁਲਿਸ ਲਾਈਨ। ਇਹ ਦਿਖਾਈ ਗੁੱਡੀ, ਇਹ ਕਿਹੜੀ ਡੋਰ ਆ? ਹੈਂ?
Hello guys.
ਇਹ ਤੇ ਗੱਟੂ ਦੀ ਡੋਰ ਆ।
ਆਹੋ, ਪੁਰਾਣੇ ਸਾਲ ਦਾ ਪਿਆ।
ਹੈਂ?
ਪਿਛਲੇ ਸਾਲ ਦਾ ਪਿਆ।
ਇਹ ਗੱਟੂ ਆ ਨਾ?
ਹਾਂਜੀ। ਜਾ ਇਹ।
ਇਹ ਪੁਲਿਸ ਲਾਈਨ ਤੇ ਇਹ ਪੁਲਿਸ ਤੇ ਇਹ ਹੈਗਾ ਜੇ ਗੱਟੂ। ਦਿਖਾਈ ਗੱਟੂ। ਇਹ ਗੱਟੂ ਆ ਨਾ?
ਉਹ ਹਾਂਜੀ ਭਾਜੀ, ਪਿਛਲੇ ਸਾਲ ਦਾ ਪਿਆ।
ਤੇ ਗੱਟੂ ਤੁਹਾਨੂੰ ਪਤਾ ਬੈਨ ਹੈਗਾ?
ਹਾਂਜੀ ਹਾਂਜੀ, ਉਹ ਪਿਆ ਸੀ ਡੋਣਾ, ਅਹ ਫਿਰ ਡੋਣੀ ਸੀ ਨਾ।
ਕੀ ਕਰਦੇ ਕੀ ਤੇਰੇ ਡੈਡੀ?
ਹਾਂਜੀ, ਪੁਲਿਸ 'ਚ।
ਹੈਂ?
ਪੁਲਿਸ 'ਚ।
ਕੀ ਕਰਦੇ ਤੇਰੇ ਡੈਡੀ?
ਪੁਲਿਸ ਪੁਲਿਸ ਹੀ ਹੈ।
ਅੱਛਾ, ਤੇ ਤੁਹਾਨੂੰ ਨਹੀਂ ਪਤਾ ਗੱਟੂ ਬੈਨ ਆ?
ਭਾਈ, ਪਿਛਲੇ ਸਾਲ ਦਾ ਪਿਆ ਹੈ।
ਅੱਛਾ, ਪਰ ਤੁਹਾਨੂੰ ਨਹੀਂ ਪਤਾ ਗੁੱਡੀ ਉਡਾਣੀ ਬੈਨ ਆ ਇਹਦੀ?
ਉਹ ਹਾਂਜੀ ਹਾਂਜੀ।
ਤੇ ਇਹ ਵੇਖੋ ਤੁਸੀਂ ਪੁਲਿਸ ਲਾਈਨ, ਤਾਂ ਇਸ ਪੁਲਿਸ ਲਾਈਨ ਦੇ ਵਿੱਚ ਗੱਟੂ ਨਾਲ ਗੁੱਡੀ ਉੱਡਦੀ ਪਈ ਆ। ਲਿੱਤਾ ਗਿਆ ਜੀ।
ਦੇਖੋ, ਤੁਹਾਡੇ ਸਾਹਮਣੇ ਅਸੀਂ ਮਤਲਬ ਇਹਨੂੰ ਬੜਾ ਪ੍ਰਾਈਮ ਫੋਕਸ ਕਰਕੇ ਔਰ ਬੜੀ ਰਿਕਵਰੀਜ਼ ਡੇਲੀ ਹੋ ਰਹੀ ਹੈ। ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਸਮਾਜ ਦੇ ਤੌਰ ਤੇ ਔਰ ਸਾਰੇ ਲੋਕਾਂ ਨੂੰ ਕਿ ਦੇਖੋ, ਆਪਣੇ ਬੱਚੇ ਆਪਣੇ ਤੋਂ ਹੀ ਪੈਸੇ ਲੈ ਕੇ ਚੀਜ਼ਾਂ ਖਰੀਦਦੇ ਆ ਤੇ ਗੁੱਡੀਆਂ ਉਡਾਉਣ ਦੇ ਵਾਸਤੇ ਚੀਜ਼ਾਂ ਖਰੀਦ ਕੇ ਲਿਆਉਂਦੇ ਆ। ਆਪਾਂ ਨੂੰ ਉਹਨਾਂ ਨੂੰ ਘਰ ਦੇ ਲੈਵਲ ਤੇ ਹੀ ਇੱਕ ਵਾਰੀ ਰੋਕਣਾ ਚਾਹੀਦਾ ਔਰ ਇਹਦੇ 'ਚ ਸਾਰਿਆਂ ਦੀ ਇਨਵੋਲਵਮੈਂਟ। ਹੁਣ ਘਰ ਘਰ ਪੁਲਿਸ ਲਾਉਣੀ ਬੜੀ ਮੁਸ਼ਕਲ ਹੈ। ਉਸ ਤੋਂ ਬਾਅਦ ਇਨਫੋਰਸਮੈਂਟ ਏਜੰਸੀਜ਼ ਦੇ ਉੱਤੇ, ਬਾਕੀ ਅਥਾਰਟੀਜ਼ ਦੇ ਉੱਤੇ ਖਾਮਖਾ ਇੱਕ ਇਲਜ਼ਾਮ ਲੱਗ ਜਾਂਦਾ। ਬਟ ਜੇ ਆਪਾਂ ਇਹਨੂੰ ਸਹੀ ਮਾਇਨੇ ਦੇਖੀਏ, ਜਿਵੇਂ ਅੰਡਰ ਏਜ ਡਰਾਈਵਿੰਗ ਹੈ, ਘਰੋਂ ਹੀ ਚੱਲਦਾ ਬੱਚਾ, ਇਦਾਂ ਹੀ ਚਾਈਨਾ ਡੋਰ ਦੀ ਜਿਹੜੀ ਜਦੋਂ ਡਿਮਾਂਡ ਹੀ ਖਤਮ ਹੋ ਜਾਏਗੀ ਤਾਂ ਸਪਲਾਈ ਆਪੇ ਹੀ ਖਤਮ ਹੋ ਜਾਏਗੀ।
ਸਰ, ਜੇ ਪੁਲਿਸ ਵਾਲੇ ਦੇ ਬੱਚੇ ਗੁੱਡੀਆਂ ਉਡਾਉਂਦੇ ਹੋਣ ਤਾਂ ਵੀ ਉੱਤੇ ਕਾਰਵਾਈ ਹੋਏਗੀ?
ਬਿਲਕੁਲ, ਕਿਉਂ ਨਹੀਂ, ਕਿਉਂ ਨਹੀਂ, ਦੱਸੋ ਤੁਸੀਂ ਪਲੀਜ਼।
ਜੇ ਪੁਲਿਸ ਲਾਈਨ 'ਚ ਗੁੱਡੀ ਉੱਡਦੀ ਹੋਵੇ ਗੱਟੂ ਨਾਲ?
ਹਾਂ, ਫਿਰ ਉਹਦੇ ਤੇ ਵੀ ਹੋਊਗਾ ਜੀ, ਕਿਉਂ ਨਹੀਂ ਹੋਊਗਾ? ਮੈਨੂੰ ਦੱਸੋ ਕੌਣ ਹੈ ਅਬਵ ਲਾਅ? ਰੋਜ਼ ਆਪਾਂ ਪੁਲਿਸ ਵਾਲੇ ਫੜਦੇ ਨਹੀਂ, ਆਪਾਂ ਕਰਪਸ਼ਨ ਐਕਟ ਦੇ ਵਿੱਚ ਫੜਦੇ ਆ। ਤੁਸੀਂ ਅ, ਮੈਂ ਹੁਣੀ ਚੈੱਕ ਕਰਵਾ ਲੈਣੇ, ਜੇ ਤੁਸੀਂ ਦੱਸਿਆ ਹੈ, ਤੁਹਾਡਾ ਧੰਨਵਾਦੀ ਹਾਂ ਮੈਂ।
Thank you.
ਹਾਂ।